ਅੱਜ ਦੀ ਰੈਲੀ ਤੇ ਪਹਿਲਾਂ ਤਾਂ ਮੈਂ ਸਾਰੇ ਚੈਨਲਾਂ ਦਾ, ਸਾਰੀ ਪ੍ਰੈਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਕਿ ਜਿਹੜੇ ਮੇਰੇ ਪੁਰਾਣੇ ਯਾਰ ਦੋਸਤ ਮਿੱਤਰ ਹੋ, ਤੇ ਮੈਂ ਵੀ ਥੋੜਾ ਜਿਹਾ ਚਾਲ ਤੇ ਚੱਲੀ ਜਾ ਰਿਹਾ ਸੀ, ਪਰ ਮੈਂ ਹੋ ਸਕਦਾ ਤੁਹਾਡੇ ਤੋਂ ਕਿਤੇ ਦੂਰ ਰਹਿ ਗਿਆ ਹੋਵਾਂ, ਉਸ ਗੱਲ ਦੀ ਮੈਂ ਮਾਫੀ ਮੰਗਦਾ ਤੇ ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਤੋਂ ਲੈ ਕੇ
ਉਹਦਾ ਕਾਰਨ ਇਹ ਹੈ, ਗੁਰਦਾਸਪੁਰ ਜਿਹੜਾ ਹੈ, ਮੇਰੇ ਫੈਸਲੇ ਲੈਣੇ ਜਿਹੜੇ ਹਨ, ਉਹ ਮੈਂ ਕਦੀ ਕਿਸੇ ਤੋਂ ਪੁੱਛ ਕੇ ਨਹੀਂ ਲਏ, ਮੈਂ ਉਸ ਅਕਾਲ ਪੁਰਖ ਤੋਂ ਡਰ ਕੇ ਲੈਣਾ। ਜਿੱਦਾਂ ਮੈਂ ਪੀਪੀ ਚ ਗਿਆ, ਉਦਣ ਵੀ ਮੇਰੇ ਆਲੇ ਦੁਆਲੇ ਬਲਾਵਾਂ ਹੀ ਸੀਗੀਆਂ ਤੇ ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ ਅਕਾਲੀ ਦਲ ਦੇ ਲੀਡਰਾਂ ਦੀ। ਤੇ ਮੈਂ ਪੀਪੀ ਜੁਆਇਨ ਕਰਕੇ ਤੇ ਪਹਿਲੀ ਵਾਰ ਮਨਪ੍ਰੀਤ ਸਿੰਘ ਬਾਦਲ ਨੂੰ ਜ਼ਿਲ੍ਹੇ ਚ ਲਿਆਂਦਾ ਸੀਗਾ ਤੇ ਉਹ ਚ ਤੁਸੀਂ ਸਾਰੇ ਹੀ ਮੇਰਾ ਯੋਗਦਾਨ ਵੇਖਿਆ। ਚਲੋ ਵੱਖਰੀ ਗੱਲ ਆ ਕਿ ਨਹੀਂ।
ਇੱਥੇ ਹੀ ਹੁਣ ਪਿਆਰ ਕਿੱਦਾਂ ਵੇਖਦੇ ਹੋ ਕਿ ਆਮ ਆਦਮੀ ਪਾਰਟੀ 'ਚ ਤੁਸੀਂ ਆਏ ਹੋ?
ਹੁਣ ਮੇਰਾ ਪਿਆਰ ਦੀ ਸੁਣੋ ਗੱਲ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਅਸਾਂ ਇਕੱਠਿਆਂ ਕੰਮ ਕੀਤਾ ਪਾਰਟੀ 'ਚ। ਜਿਹੜਾ ਮੈਂ ਆਮ ਆਦਮੀ ਚ ਆਇਆ, ਇਹੋ ਹੀ ਸੋਚ ਤੇ ਸਾਡੀ ਪੀਪੀ ਵਾਲਿਆਂ ਦੀ ਸੀ, ਪਰ ਮੇਰੇ ਦੋਸਤ ਮਿੱਤਰ ਐਮਐਲਏ ਵਜ਼ੀਰ ਨੇ ਇੱਥੇ, ਉਹਨਾਂ ਨੇ ਵੀ ਇਸ ਗੱਲ ਤੇ ਮਿਹਨਤ ਕੀਤੀ ਸੀ ਵੀ ਆਪਾਂ ਚੰਗੇ ਕੰਮਾਂ ਲਈ ਤੁਰੇ ਸਾਂ ਤੇ ਉਸੇ ਗੱਲ ਨੂੰ ਅਡਾਪਟ ਕਰੀਏ। ਉਹ ਮੈਂ ਇਸ ਕਰਕੇ ਆਮ ਆਦਮੀ ਚ ਸ਼ੈਰੀ ਕਲਸੀ ਜੀ ਨੇ, ਰਮਨ ਬਹਿਲ ਜੀ ਆ, ਪ੍ਰਧਾਨ ਸਾਹਿਬ ਨੇ। ਮੇਰਾ
ਹਾਸੇ ਤੋਂ ਕੁਝ ਜਾਬਤਾ ਆਇਆ।
ਖੁੱਲ ਕੇ ਗੱਲ ਕਰੋ ਜੀ।
ਮੇਰਾ ਵੀਰ ਨਹੀਂ, ਮੈਂ ਮੈਂ ਉਹਦੀ ਪ੍ਰੇਰਨਾ ਸਦਕਾ ਆਇਆ, ਮੈਂ ਉਹਨੂੰ ਹਲਕਾ ਇੰਚਾਰਜ ਮੰਨਦਾ ਤੇ ਦਿਲ ਦੀਆਂ ਗਹਿਰਾਈਆਂ ਤੋਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ।
ਖੁੱਲ ਕੇ ਕਰੋ। ਚਲੋ ਅੱਜ ਅੱਜ ਨਹੀਂ ਕਰਨੀ, ਚਲੋ।
ਤੇ ਬਹਿਲ ਸਾਹਿਬ ਦਿਖੇ ਨਹੀਂ ਅੱਜ ਤੁਹਾਡੇ ਅਹ, ਮੈਂ
ਯਾਰ ਲੀਡਰ ਨੇ ਉਹ, ਉਹਨਾਂ ਹੋਰ ਮੀਟਿੰਗਾਂ ਰੱਖੀਆਂ ਹੋਈਆਂ ਸੀ, ਉਹ ਉੱਥੇ ਭੁਗਤਾ ਰਹੇ ਸੀ ਤੇ ਮੈਂ ਵੀ ਆਪਣੇ ਆਪ ਨੂੰ ਲੀਡਰ ਕਹਾਉਣਾ, ਮੈਂ ਆਪਣੀ ਰੱਖੀ ਹੋਈ ਸੀ। ਠੀਕ ਆ ਜੀ, ਹੋਰ ਪੁੱਛੋ।
ਸ਼ੈਰੀ ਕਲਸੀ ਨੇ ਅੱਜ ਐਲਾਨ ਕਰਤਾ ਵੀ ਪਹਿਲਾ ਚੈੱਕ ਜਿਹੜਾ ਤੁਹਾਡੇ ਇੱਥੇ ਆਏਗਾ ਜੀ।
ਮੈਨੂੰ ਕੰਮ ਕਰਨ ਦਾ ਸ਼ੌਕ ਹੈ, ਮੈਨੂੰ ਕਿਸੇ ਚੈੱਕ ਦੀ ਲੋੜ ਨਹੀਂ, ਮੈਨੂੰ ਉਹਦੀ ਲੋੜ ਹੈ ਉਤਲੇ ਦੀ।
ਚਲੋ ਡਿਵੈਲਪਮੈਂਟ ਲਈ ਚਾਹੀਦਾ ਵਾ ਜੀ, ਇਹ ਵੀ ਜ਼ਰੂਰਤਾਂ ਵਾ।
ਉਹ ਵੀ ਜਦੋਂ ਗੁਰੂ ਸਾਹਿਬ ਕਿਰਪਾ ਕਰਨਗੇ ਨਾ, ਉਦੋਂ ਆਪ ਹੀ ਹੋਣੀ।
ਨਹੀਂ ਪਰ ਸਰ, ਇੱਕ ਤੁਸੀਂ ਗੱਲ ਕੀਤੀ ਆ ਕਿ ਉਹਨਾਂ ਦੀਆਂ ਵੀ ਮੀਟਿੰਗਾਂ ਸੀ, ਮੀਟਿੰਗਾਂ ਤੇ ਦੀਨਾਨਗਰ ਹਲਕਾ ਸ਼ਹਿਰੀ ਪ੍ਰਧਾਨ ਦੀਆਂ ਵੀ ਹੈਗੀਆਂ ਸੀ, ਉਹ ਹੁਣ ਗਏ ਆ ਤੇ ਹੁਣ ਆਪਣੀਆਂ ਮੀਟਿੰਗਾਂ 'ਚ ਗਏ ਆ।
ਉਹਨਾਂ ਦਾ ਮਾਪੇ ਵਾਲਾ ਰੋਲ ਹੈ ਜ਼ਿਲ੍ਹਾ ਪ੍ਰਧਾਨ ਦਾ, ਉਹਨਾਂ ਨੇ ਹਰ ਹਲਕੇ ਚ ਆਉਣਾ।
ਉਹ ਹਲਕਾ ਇੰਚਾਰਜ ਸੀ,
ਉਹ ਹਲਕਾ ਇੰਚਾਰਜ ਸੀ, ਉਹਨੇ ਹਲਕੇ 'ਚ ਰੱਖੀ ਹੋਈਆਂ ਸੀ।
ਇਹ ਹਲਕੇ 'ਚ ਨਹੀਂ ਪੈਂਦਾ।
ਤੇ ਇਹ ਹਰਦਿਆਲ ਸਿੰਘ ਗਜਨੀਪੁਰ ਹੈ, ਚ ਆਪਣੇ 'ਚ ਜਾਨ ਹੈ।
ਜਥੇਦਾਰ ਜੀ, ਜਿੱਦਾਂ ਤੁਸੀਂ ਕਿਹਾ ਕਿ ਆਪਾਂ ਤੀਲਾ ਤੀਲਾ ਕਰਕੇ ਇਕੱਠੇ ਕੀਤੇ, ਅੱਜ ਸ਼ੈਰੀ ਕਲਸੀ ਨੂੰ ਕਹਿ ਰਹੇ ਕਿ ਉਹਨਾਂ ਦਾ ਪਿਆਰ ਕਿਦਾਂ ਦਾ ਝਲਕਦਾ ਅੱਜ ਨਜ਼ਰ ਆਇਆ?
ਤੇ ਤੁਹਾਨੂੰ ਛੋਟੇ ਵੀਰ ਮੇਰੇ ਪਿਆਰ ਦਾ ਤਾਂ ਬਹੁਤ ਚੰਗੀ ਤਰ੍ਹਾਂ ਪਤਾ ਹੈ। ਮੈਂ ਜਿਹਦੇ ਨਾਲ ਖਲੋਣਾ, ਮੈਂ ਬੇਈਮਾਨੀ ਨਾਲ ਨਹੀਂ ਖਲੋ ਸਕਦਾ। ਪੈਸਾ ਮੇਰੇ ਕੋਲ ਨਹੀਂ, ਮੈਂ ਪੈਸੇ 'ਚ ਗਰੀਬ ਹਾਂ, ਬਹੁਤ ਗਰੀਬ ਹਾਂ। ਇੱਥੇ ਮੈਂ ਨਾਂ ਨਹੀਂ ਲੈਣਾ, ਪਰ ਤਿੰਨਾਂ ਹੀ ਪਾਰਟੀਆਂ ਦੇ ਜਿਹੜੇ ਰਾਜਨੀਤਿਕ ਲੋਕ ਨੇ ਨਾ, ਉਹ ਪੈਸੇ 'ਚ ਬੜੇ ਅਮੀਰ ਆ, ਕਿਉਂ ਨਾ ਇਕੱਠੇ ਕੀਤੇ ਹੋਏ ਨੇ ਤੇ ਦਸ ਲੋਕਾਂ 'ਚ ਅਮੀਰ ਆ। ਮੈਨੂੰ ਸ਼ਕਤੀ ਦਿੰਦੇ ਨਾ ਗੁਰੂ ਸਾਹਿਬ ਤੇ ਮੈਂ ਤਾਂ ਅਮੀਰ ਆ।
ਨਹੀਂ, ਤੁਸੀਂ ਵੀ ਤੇ ਉਹਨਾਂ ਪਾਰਟੀਆਂ 'ਚ ਉੱਥੇ ਪਹੁੰਚੇ ਸੀ।
ਉਹਨਾਂ ਪਾਰਟੀਆਂ 'ਚ ਵੀ ਨਹੀਂ ਅੱਗੇ ਲੰਘਣ ਦਿੰਦੇ। ਉਹ ਵੀ ਤੇ ਮੈਂ ਧੌਣ ਭੰਨ ਕੇ ਇੱਥੋਂ ਸੌ ਸੌ ਗੱਡੀ ਤੋਰਦਾ ਰਿਹਾ।
ਚਲੋ ਜੀ ਸਾਹਿਬ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਾਂਗਾ ਵੋਟਰਾਂ ਨੂੰ ਭਈ ਆ ਜਿਹੜੇ ਪੰਦਰਾਂ ਜਾਂ ਵੀਹ ਦਿਨ ਨੇ, ਮੈਨੂੰ ਲਗਭਗ ਤੇਰਾਂ ਚੌਦਾਂ ਦਿਨ ਨੇ, ਉਹ ਮੈਂ ਵੋਟਰਾਂ ਨੂੰ ਕਵਾਂਗਾ ਭਈ ਅੱਗੇ ਜੱਟਾਂ ਜ਼ਿਮੀਂਦਾਰ ਜ਼ਿਮੀਂਦਾਰਾਂ 'ਚ ਹਰ ਕੋਈ ਆ ਜਾਂਦਾ। ਅੱਧੀ ਰਾਤ ਨੂੰ ਸਿਆਲ 'ਚ ਕਿਆਰਾ ਭਰਨ ਜਾਣਾ ਤੇ ਪਾਣੀ ਕਿਆਰੇ ਦੇ ਉਰਾ ਹੀ ਹੋਣਾ ਤੇ ਸੁੱਕ ਜਾਣਾ, ਬੱਤੀ ਬੰਦ।
ਮੈਂ ਇੱਕ ਗੱਲ ਕਹਾਂਗਾ।
ਕਹੋ।
ਨੌਂ ਵੱਜ ਗਏ ਆ।
ਹਾਂ।
ਚਾਰ ਵਜੇ ਦੇ ਜਾਂ ਤਿੰਨ ਵਜੇ ਦੇ ਵਰਕਰ ਬੈਠੇ ਸੀ, ਅੱਜ ਵੀ ਬੈਠੇ ਆ ਤੇ ਹੁਣ ਵੀ ਬੈਠੇ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਮੈਂ ਇਹ ਕਹਾਂਗਾ ਭਈ ਆਹ ਗੇਟ ਕਦੀ ਰਾਤ ਨੂੰ ਬੰਦ ਨਹੀਂ ਹੋਏ ਤੇ ਆਹ ਜੱਟ ਇਮਾਨਦਾਰੀ ਨਾਲ ਦਾ, ਜਿਹਦੇ ਨਾਲ ਤੁਰਨਾ ਭਾਵੇਂ ਸੌ ਦੀ ਸਵਾ ਗਜ ਆਵੇ, ਮੈਂ ਉਹਦੇ ਨਾਲ ਤੁਰਨਾ ਹੀ ਤੁਰਨਾ।
ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਗਜਨੀਪੁਰ ਸਾਹਿਬ ਦਾ ਪਿਆਰ ਆ ਜਿਹੜਾ ਲੋਕ ਇੰਨਾ ਲੰਮਾ ਸਮਾਂ ਇੰਤਜ਼ਾਰ ਕਰਦੇ ਰਹੇ ਨੇ। ਔਰ ਮੈਂ ਮੈਂ ਮਾਫੀ ਵੀ ਮੰਗਦਾ ਕਿਉਂਕਿ ਦਿੱਤੇ ਹੋਏ ਸਮੇਂ ਤੋਂ ਮੈਂ ਕਾਫੀ ਲੇਟ ਸਾਂ, ਪਰ ਫਿਰ ਮੇਰਾ ਜਦੋਂ ਠਾਠਾ ਮਾਰਦਾ ਇਕੱਠ ਵੇਖਿਆ ਤੇ ਰੂਹ ਫਿਰ ਖੁਸ਼ ਹੋ ਗਈ ਵੀ ਇਹ ਇੰਨਾ ਲੰਮਾ ਸਮਾਂ ਉਹ ਲੋਕ ਇੰਤਜ਼ਾਰ ਕਰਦੇ ਨੇ ਜਿਨ੍ਹਾਂ ਨੇ ਇਨਕਲਾਬ ਔਰ ਜਿਨ੍ਹਾਂ ਦੇ ਮਨ ਦੇ ਅੰਦਰ ਇੱਕ ਤਮੰਨਾ ਹੁੰਦੀ ਆ ਵੀ ਆਪਾਂ ਇਸ ਵਾਰ ਜਿਹੜਾ ਮੌਕਾ ਹੈ, ਇਸ ਵਾਰ ਜਿਹੜਾ ਇਹ ਹੱਥੋਂ ਜਿਹੜਾ ਜਾਣ ਨਹੀਂ ਦੇਣਾ।
ਸ਼ੂਗਰ ਮਿੱਲਾਂ ਦੀ ਗੱਲ ਕੀਤੀ ਹੈ, ਵਿਰੋਧੀ ਕਹਿੰਦੇ ਸੀ ਤੁਸੀਂ ਜਵਾਬ ਦਿੱਤਾ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਕਿ ਅਸੀਂ ਛੱਡ ਗਏ ਸੀ ਪਰ ਅਜੇ ਤੱਕ ਨਹੀਂ ਚੱਲੀਆਂ।
ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਖਜ਼ਾਨਾ ਤੇ ਤੁਸੀਂ ਖਾਲੀ ਕਰਤਾ, ਉਹ ਤੁਹਾਡਾ ਮੰਤਰੀ ਆਪ ਕਹੀ ਜਾਂਦਾ ਹੈ। ਛੱਡ ਕੇ ਕੀ ਗਏ ਹੋ ਤੁਸੀਂ? ਅਸੀਂ ਤੇ ਜਦੋਂ ਤੇ ਆਏ ਆ ਤੁਹਾਡੇ, ਉਹ ਕਹਿੰਦੇ ਹੁੰਦੇ ਨਾ, ਜਿੰਨੇ ਕੰਮ ਉਲਝਾਏ ਹੋਏ ਉਹਨਾਂ ਨੂੰ ਸਿੱਧੇ ਕਰਨ ਦੇ ਆ। ਹੁਣ ਆਸਤੇ ਆਸਤੇ ਐਸਾ ਲੇਹ ਤੇ ਲੈ ਕੇ ਆਵਾਂਗੇ, ਮੈਂ ਕਹਿੰਦਾ ਲੋਕ ਆਪ ਕਹਿਣਗੇ ਵੀ ਵਾਕਿਆ ਹੀ ਕੰਮ ਹੋ ਰਿਹਾ ਜੀ।
ਅਹ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਤੁਸੀਂ ਵੀ ਦੇਖਿਆ ਕਿ ਅਹ ਅਕਾਲੀ ਦਲ ਜਿਹੜੀ ਆ ਕੀ ਹਾਲਾਤ ਹੋ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਤੇ ਕੱਲ ਤੁਹਾਡੇ ਹਲਕੇ ਦੇ ਵਿੱਚ ਲਾਲੀ ਮਜੀਠੀਆ ਜੀ ਜਿਹੜੇ ਆ ਉਹ ਅਹ, ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਕੇ ਗਏ ਆ, ਉਹਨੂੰ ਕੀ ਕਹਿਣਾ ਚਾਹੋਗੇ?
ਅਹ ਦੇਖੋ ਜੀ, ਮੈਂ ਦੱਸਣਾ ਚਾਹੁੰਦਾ, ਜਿਹੜੇ ਅਹ, ਅੱਜ ਅੱਜ ਵੀ ਕਈ ਪਰਿਵਾਰ ਅਕਾਲੀ ਦਲ ਦੇ ਜਿਹੜੇ ਜਿਨ੍ਹਾਂ ਨੇ ਜੁਆਇਨ ਕੀਤਾ ਔਰ ਦਿਨ ਪ੍ਰਤੀ ਦਿਨ ਅਕਾਲੀ ਦਲ ਦਾ ਜਿਹੜਾ ਪਰਿਵਾਰ ਹੈ ਸਾਰਾ ਉਹ ਆਮ ਆਦਮੀ ਪਾਰਟੀ ਚ ਆ ਰਿਹਾ। ਅਸੀਂ ਰਿਣੀ ਆ ਉਹਨਾਂ ਦੇ, ਕਿਉਂਕਿ ਲੋਕ ਪਿਆਰ ਕਰਦੇ ਨੇ, ਆਮ ਆਦਮੀ ਪਾਰਟੀ ਦੀ ਸੋਚ ਨੂੰ ਚੱਲਣਾ ਚਾਹੁੰਦੇ ਨੇ। ਸੋ ਦੇਖੋ, ਸਾਡੀ ਇੱਕ ਵਿਚਾਰਧਾਰਾ, ਅਸੀਂ ਲੋਕਾਂ ਦੀ ਹਿੱਤ ਲਈ ਚੱਲ ਰਹੇ ਹਾਂ। ਲੋਕਾਂ ਦੀਆਂ ਜੇਬਾਂ ਦੇ ਵਿੱਚ ਸਾਡੀ ਸੋਚ ਇਹ ਆ ਵੀ ਪੈਸਾ ਬਚਣਾ ਚਾਹੀਦਾ, ਚਾਹੇ ਉਹ ਬਿਜਲੀ ਦੇ ਰੂਪ 'ਚ, ਚਾਹੇ ਮੁਹੱਲਾ ਕਲੀਨਿਕ ਦੇ ਰੂਪ 'ਚ, ਚਾਹੇ ਸਕੂਲ ਆਫ ਐਮੀਨੈਂਸ ਦੇ ਰੂਪ 'ਚ ਆ, ਚਾਹੇ ਟੋਲ ਟੈਕਸ ਬੰਦ ਕਰਨ ਦੇ ਰੂਪ 'ਚ ਆ, ਚਾਹੇ ਆ ਹੁਣ ਪਿੰਡਾਂ ਦੇ ਵਿੱਚ ਬਿਜਲੀ ਸੀ, ਅੱਗੇ ਆਉਂਦੀ ਨਹੀਂ ਸੀ, ਜ਼ਿਮੀਂਦਾਰ ਰੋਂਦਾ ਸੀ ਵਿਚਾਰਾ। ਇੰਨੀ ਬਿਜਲੀ ਆਈ, ਇੰਨੀ ਬਿਜਲੀ ਆਈ ਯਾਰ ਕਿ ਵਿਰੋਧੀ ਵੀ ਇੰਨੀ ਗੱਲ ਕਹਿੰਦੇ ਨੇ ਵੀ ਵਾਕਿਆ ਹੀ ਯਾਰ ਭਗਵੰਤ ਮਾਨ ਦੀ ਸਰਕਾਰ ਉਹ ਕੰਮ ਕਰ ਰਹੀ ਹੈ ਜਿਹੜੇ ਅੱਜ ਤੱਕ ਕਿਸੇ ਨੇ ਕੀਤੇ।
ਸ਼ੈਰੀ ਜੀ, ਰੰਧਾਵਾ ਸਾਹਿਬ ਕਹਿ ਰਹੇ ਆ ਵੀ ਸਾਡਾ ਮੁਕਾਬਲਾ ਕਿਸੇ ਦਾ ਨਹੀਂ ਹੈਗਾ ਜੀ।
ਕੌਣ, ਰੰਧਾਵਾ ਸਾਹਿਬ?
ਜੀ ਜੀ।
ਇਹੋ ਗੱਲ ਬਟਾਲੇ 'ਚ ਵੀ ਇਹ ਕਹਿੰਦੇ ਸੀ, ਬਾਕੀ ਦੇ ਵੀ। ਕਾਂਗਰਸ ਕਹਿੰਦੀ, ਬੀਜੇਪੀ ਕਹਿੰਦੇ, ਉਹ ਤੇ ਲੋਕਾਂ ਨੇ ਮੁਕਾਬਲਾ ਕਰਨਾ, ਇਹ ਕੌਣ ਹੁੰਦਾ? ਠੀਕ ਹੈ ਨਾ? ਇਹ ਕੌਣ ਹੁੰਦੇ ਨੇ ਮੁਕਾਬਲਾ ਡਿਸਾਈਡ ਕਰਨ ਵਾਲੇ? ਲੋਕ ਡਿਸਾਈਡ ਕਰਦੇ ਹੁੰਦੇ ਨੇ। ਪਰ ਜਿਹੜਾ ਹੰਕਾਰ ਹੁੰਦਾ ਹੈ ਨਾ, ਹੰਕਾਰ ਜਿਹੜਾ ਇਹ ਲੋਕ ਜਦੋਂ ਕੱਢਦੇ ਪਤਾ ਨਹੀਂ ਲੱਗਦਾ।
ਮੁੱਖ ਮੰਤਰੀ ਦੇ ਫੇਰੀਆਂ ਨੂੰ ਕਿੱਦਾਂ ਦੇਖਦੇ ਹੋ? ਉਸ ਤੋਂ ਬਾਅਦ ਕਿੱਦਾਂ ਹੁੰਗਾਰਾ ਮਿਲ ਰਿਹਾ, ਉਹਨੂੰ ਕਿੱਦਾਂ ਦੇਖਦੇ ਹੋ?
ਅਹ ਦੇਖੋ ਜੀ, ਅਹ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਰਾਤ ਦਿਨ ਮਿਹਨਤ ਕਰ ਰਹੇ ਨੇ ਔਰ ਜਦੋਂ ਆਉਂਦੇ ਨੇ ਤੇ ਵਾਕਈ ਇੱਕ ਬੂਸਟ ਆ ਜਾਂਦਾ ਹੈ ਸਾਰਿਆਂ ਦੇ ਵਿੱਚ। ਉਹਦੇ ਨਾਲ ਲੋਕਾਂ ਦਾ ਪ੍ਰਭਾਵ, ਲੋਕਾਂ ਦਾ ਮੈਂ ਕਹਿ ਸਕਦਾ ਹਾਂ ਵੀ ਇੱਕ ਵੱਖਰਾ ਨੂਰ ਨਜ਼ਰ ਆਉਂਦਾ, ਜਿਹਦੇ ਕਰਕੇ ਇੱਕ ਸਪੀਡ ਜਿਹੜੀ ਹੈ ਲੋਕਾਂ ਦੀ ਵੱਧ ਜਾਂਦੀ।
ਇੱਕ ਵੂਮਨ ਨੂੰ ਲੈ ਕੇ ਬੜੀ ਅਹ, ਚਰਚਾ ਛਿੜੀ ਹੈ ਕਿ ਵੂਮਨ ਨੂੰ ਕਿਸੇ ਨੂੰ, ਔਰਤਾਂ ਨੂੰ ਕਿਸੇ ਨੂੰ ਸੀਟ ਤੇ ਨਹੀਂ ਉਤਾਰਿਆ। ਹਰ ਪਾਰਟੀ ਦਾ ਨੁਮਾਇੰਦਾ ਇਹੋ ਹੀ ਗੱਲ ਚੁੱਕਦਾ ਪਿਆ ਆ ਕਿ ਔਰਤਾਂ ਨੂੰ ਜਿਹੜਾ ਆ ਆਮ ਆਦਮੀ ਪਾਰਟੀ ਨੇ ਇਹ ਉਹ ਟਿਕਟ ਨਾਲ ਨਹੀਂ ਨਵਾਜਿਆ।
ਕਿਹੜਾ? ਨਹੀਂ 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 ਦੇਖੋ, ਮੈਂ ਤੁਹਾਨੂੰ ਇਹ ਗੱਲ, ਇਹ ਕੋਈ ਤੁਕ ਨਹੀਂ ਬਣਦਾ, ਠੀਕ ਹੈ ਨਾ? ਨਾ ਤੇ ਕੋਈ ਗੱਲ ਬਣਦੀ ਹੈ ਵੀ ਕਹਿਣ ਦਾ ਭਾਵ ਔਰਤਾਂ ਨੂੰ ਹੁਣ ਜਿਸ ਸੀਟ ਤੇ ਜਿਹੜਾ ਕੈਪੇਬਲ ਆ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਵੇ ਦੇ ਅਕੋਰਡਿੰਗ ਚੱਲਦੀ ਹੈ। ਜੋ ਸਰਵੇ ਡਿਸਾਈਡ ਕਰਦਾ ਉਹਦੇ ਆਧਾਰ ਤੇ ਪਾਰਟੀ ਟਿਕਟ ਦੇ ਕੇ ਨਵਾਜਦੀ ਹੈ। ਸੋ ਮੈਂ ਰਿਣੀ ਆਮ ਆਦਮੀ ਪਾਰਟੀ ਦਾ। ਹੁਣ ਸਾਡੇ ਵਰਗੇ ਨਿਮਾਣਿਆਂ ਨੇ ਐਮਸੀ ਬਣਨ ਦਾ ਨਹੀਂ ਕਦੀ ਸੋਚਿਆ, ਐਮਐਲਏ ਦੀ ਟਿਕਟ ਮਿਲ ਗਈ, ਲੋਕਾਂ ਨੇ ਐਮਐਲਏ ਬਣਾ ਦਿੱਤਾ। ਅੱਜ ਐਮਪੀ ਦੀ ਟਿਕਟ ਮਿਲ ਗਈ। ਤੁਹਾਡਾ ਪਿਆਰ ਸਾਰਿਆਂ ਦਾ ਵੇਖ ਕੇ, ਇੱਕ ਵੱਖਰੀ ਮਾਹੌਲ ਵੇਖ ਕੇ, ਕਿਉਂਕਿ ਲੋਕ ਵੋਟਾਂ, ਵੋਟ ਦਾ ਮਤਲਬ ਕੀ ਹੈ? ਮਤਦਾਨ, ਮਤ ਦਾ ਦਾਨ।
ਮੋਬਾਈਲਾਂ ਦੀ ਗੱਲ ਕੀਤੀ ਹੈ ਤੁਸੀਂ, ਕਹਿੰਦੇ ਵਿਰੋਧੀ ਕਹਿੰਦੇ ਮੋਬਾਈਲਾਂ ਵਾਲੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਮੋਬਾਈਲਾਂ?
ਦੇਖੋ, ਮੈਂ ਮੈਂ ਨਾ ਨਾ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਤੁਸੀਂ ਇੱਕ ਸਵਾਲ ਕੀਤਾ ਵੀ ਵਿਰੋਧੀ ਕਹਿੰਦੇ ਸਾਡਾ ਮੁਕਾਬਲਾ ਹੀ ਕਿਸੇ ਨਾਲ ਨਹੀਂ, ਅਸੀਂ ਤੇ ਜਿੱਤੇ ਪਏ ਹਾਂ। ਗੁਟਕਾ ਸਾਹਿਬ ਦੀਆਂ ਹੱਥ 'ਚ ਫੜ ਕੇ ਸਹੁੰਆਂ ਖਾਧੀਆਂ, ਕਿਹਾ ਅਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਕਿਹਾ ਅਸੀਂ ਘਰ ਘਰ ਨੌਕਰੀ ਦੇਵਾਂਗੇ, ਕਿਹਾ ਸੀ ਸਮਾਰਟਫੋਨ ਦੇਵਾਂਗੇ, ਕਿੰਨੇ ਵਾਅਦੇ ਕੀਤੇ। ਇਹ ਗੱਲਾਂ ਕਰਦੇ ਉਦਘਾਟਨਾਂ ਦੀਆਂ, ਉਦਘਾਟਨ ਤੇ ਸਵੇਰੇ ਸੌ ਸੌ ਇੱਟ ਲੱਗਣੀ ਹੈ ਤੇ ਨੇਮ ਪਲੇਟ ਤਿਆਰ ਹੋਣੀ ਹੈ, ਲਿਆਓ ਮੈਂ ਸਵੇਰੇ ਕਰ ਦੇਣਾ, ਪੰਜ ਸੌ ਕਰ ਦੇਣਾ। ਗੱਲ ਇਹ ਹੈ ਵੀ ਪੈਸਾ ਇਹਨਾਂ ਦਾ ਖਜ਼ਾਨਾ ਮੰਤਰੀ ਤੇ ਇੱਕੋ ਗੱਲ ਕਹਿੰਦਾ ਰਿਹਾ ਹਰ ਵਾਰੀ, ਜਦੋਂ ਗੱਲ ਪੈਸੇ ਦੀ ਆਉਣੀ ਉਹਨੇ ਇੱਕੋ ਗੱਲ ਕਹਿਣੀ, ਖਜ਼ਾਨਾ
ਭਾਜਪਾ ਕਹਿ ਰਹੀ ਹੈ
ਖਾਲੀ।
ਖਾਲੀ ਹੈ।
ਕਲਸੀ ਜੀ,
ਭਾਜਪਾ ਕਹਿ ਰਹੀ ਹੈ ਕਿ ਹਿੰਦੂਤਵ ਕੋ ਲਾਣਾ, ਅਹ ਹਿੰਦੂ ਨੂੰ ਬਚਾਉਣਾ ਹੈ ਤੇ ਭਾਜਪਾ ਕੋ ਲਾਣਾ ਹੈ, ਉਹ ਹਿੰਦੂਤਵ ਦਾ ਰੋਲਾ ਪਾ ਰਹੀ ਹੈ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜੇ ਦੇਸ਼ ਦੀ ਤਰੱਕੀ ਕਰਨੀ ਹੈ, ਜੇ ਪੰਜਾਬ ਦੀ ਤਰੱਕੀ ਕਰਨੀ ਹੈ, ਜੇ ਲੋਕ ਸਭਾ ਗੁਰਦਾਸਪੁਰ ਦੀ ਤਰੱਕੀ ਕਰਨੀ ਹੈ, ਤੇ ਫਿਰ ਜਾਤ ਪਾਤ ਨੂੰ, ਧਰਮ ਨੂੰ, ਪੰਥ ਨੂੰ, ਅਸੀਂ ਹਰ ਜਾਤ ਪਾਤ ਧਰਮ ਪੰਥ ਦਾ ਸਤਿਕਾਰ ਕਰਦੇ ਹਾਂ। ਪਰ ਜਿਹੜਾ ਸਿਆਸੀ ਪਾਰਟੀਆਂ ਇਹਨਾਂ ਚੀਜ਼ਾਂ ਦੀ ਵੀ ਮੈਂ ਕਹਿ ਸਕਦਾ ਵੀ ਕਹਿੰਦਾ ਵੀ ਇਹ ਧਰਮ ਦੇ ਨਾਂ ਤੇ ਵੋਟਾਂ ਪਾ ਦਿਓ, ਫਿਰ ਕਿਤੇ ਨਾ ਕਿਤੇ ਕੰਮ ਨਹੀਂ ਨਾ ਕੀਤੇ ਹੁੰਦੇ। ਜੇ ਕੰਮ ਹੁਣ ਜਾਤ ਪਾਤ ਧਰਮ ਤੇ ਉਹਨਾਂ ਦਾ ਸਤਿਕਾਰ ਇੱਕ ਜਗ੍ਹਾ, ਜਿਹੜੀ ਸਿਆਸਤ ਆ ਉਹ ਇੱਕ ਜਗ੍ਹਾ। ਸਿਆਸਤ ਦੇ ਵਿੱਚ ਲੋਕ ਕਿਹਨਾਂ ਨੂੰ ਫਾਇਦਾ ਦਿੰਦੇ ਨੇ? ਲੋਕ ਉਹਨੂੰ ਵੋਟਾਂ ਪਾਉਂਦੇ ਜਿਹਨੇ ਕੰਮ ਕੀਤਾ ਹੋਵੇ। ਸੰਨੀ ਦਿਓਲ ਰਿਹਾ, ਉਦੋਂ ਵੀ ਬੀਜੇਪੀ ਨੂੰ ਵੋਟ ਪਾਈ, ਉਦੋਂ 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 ਵੀ ਖਤਰਾ ਸੀ। ਇੱਥੇ ਸ਼ੁਰੂ ਤੋਂ ਲੈ ਕੇ ਦੋਵਾਂ ਸਰਕਾਰਾਂ ਦਾ ਰਾਜ ਰਿਹਾ, ਕਾਂਗਰਸ ਦਾ ਰਿਹਾ ਤੇ ਐਮਪੀ ਆਪਣੇ ਐਮਪੀ ਬਣਦੇ ਰਹੇ ਜਿਹੜੇ ਬੀਜੇਪੀ ਦਾ ਰਿਹਾ। ਸੋ ਇਹ ਦੋਵਾਂ ਸਰਕਾਰਾਂ ਦਾ ਰਿਹਾ, ਲੰਮੇ ਸਮੇਂ ਤੋਂ ਰਿਹਾ।
ਸਾਡੀ ਦੇਸ਼ ਦੀ ਧਰਤੀ ਤੇ ਜਿਸ ਇੱਥੇ ਖੜੇ ਆ ਬਹੁਤ ਸ਼ਹੀਦ ਆ, ਪਰ ਇੱਥੇ ਅਗਨੀਵੀਰ ਆ ਗਈ ਆ, ਉਹਨੂੰ ਕਿੱਦਾਂ ਦੇਖਦੇ ਹੋ?
ਉਹ ਨੌਜਵਾਨ ਦੱਸਣਗੇ ਯਾਰ, ਕੀ ਦੇਣਗੇ ਜਵਾਬ, ਘਮਾਉਣਗੇ ਅਗਨੀ ਪੂਰੀ ਇਹਨਾਂ ਦੇ।
ਸਾਡੀ ਭਾਜਪਾ ਨੇ ਦਸ ਦਿਨ ਪਹਿਲਾਂ ਜੁਆਇਨ ਕੀਤਾ ਸੀ ਤੇ ਅੱਜ ਜਿਹੜੀ ਠਾਠਾ ਮਾਰਦੀ ਰੈਲੀ ਕਰਵਾਈ ਹੈ, ਦਸ ਦਿਨ ਪਹਿਲਾਂ ਜੁਆਇਨ ਕਰਵਾ ਕੇ ਗਜਨੀਪੁਰ ਸਾਹਿਬ ਕਿੱਦਾਂ
ਕਲਸੀ ਜੀ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਦਾ ਮਿਹਨਤ ਕਰਨ ਦਾ ਤਰੀਕਾ, ਮਿਹਨਤ ਕਰਨ ਦਾ ਸਲੀਕਾ ਬਹੁਤ ਵਧੀਆ ਔਰ ਲੋਕਾਂ ਦੇ ਨਾਲ ਰਹਿੰਦੇ ਨੇ ਔਰ ਲੋਕਾਂ ਦੇ ਹਰ ਸੁੱਖ ਦੁੱਖ ਦੇ ਵਿੱਚ ਸਹਾਇਕ ਹੁੰਦੇ ਨੇ।
ਦੇਖਦੇ ਹੋ?
ਅੱਜ ਪਾਰਟੀ ਜੁਆਇਨ ਕੀਤੀ ਔਰ ਇਹਨਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਵੇਖ ਕੇ ਮੈਨੂੰ ਇੰਨਾ ਪਤਾ ਵੀ ਆਉਣ ਵਾਲਾ ਸਮਾਂ ਜਿਹੜਾ ਬਾਖੂਬ ਹੋਊਗਾ ਜੀ।
ਕਲਸੀ ਜੀ, ਨੌਜਵਾਨ ਪੀੜ੍ਹੀ ਨੂੰ ਮੈਸੇਜ ਕੀ ਹੈ?
ਨੌਜਵਾਨ ਪੀੜ੍ਹੀ ਨੂੰ ਇਹੋ ਮੈਸੇਜ ਹੈ ਵੀ ਭਰਾਓ, ਅਸੀਂ ਵੀ ਆਮ ਘਰਾਂ ਚ ਉੱਠੇ ਆ, ਅੱਜ ਇਸ ਮਕਾਮ ਤੇ ਪਹੁੰਚੇ ਆ, ਮਿਹਨਤ ਕੀਤੀ ਆ, ਤਗੜੇ ਹੋ ਕੇ ਮਿਹਨਤ ਕਰੋ। ਇਹ ਆਮ ਆਦਮੀ ਪਾਰਟੀ ਹੈ, ਤੁਹਾਡੀ ਮਿਹਨਤ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਊਗਾ, ਇਹ ਸਾਡੀ ਗਾਰੰਟੀ।
ਦੋ ਦੋ ਮਿੰਟ।